ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਸਫਾਈ ਮੁਹਿੰਮ ਵਿੱਢੀ ਗਈ ਆ, ਜਿਹਦੇ ਵਿੱਚ ਬਾਬਾ ਰਾਮ ਸਿੰਘ ਜੀ ਗੰਡੂਆਂ ਸਾਹਿਬ ਵਾਲੇ ਦੇ ਆਸ਼ੀਰਵਾਦ ਸਦਕਾ ਤੇ ਬੀਬੀ ਕੁਲਵਿੰਦਰ ਕੌਰ ਜੀ ਦੇ ਰਹਿਨੁਮਾਈ ਦੇ ਹੇਠ ਸੰਗਤ ਵੱਲੋਂ ਜੋ ਸਫਾਈ ਦਾ ਕਾਰਜ ਆਰੰਭਿਆ ਗਿਆ, ਉਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਪਹੁੰਚੀਆਂ ਨੇ ਤੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਆ ਤੇ 29 ਤਰੀਕ ਤੋਂ 3 ਤਰੀਕ ਤੱਕ ਜਿਹੜੀ ਇਹ ਸਫਾਈ ਮੁਹਿੰਮ ਆ, ਉਹ ਚਲਾਈ ਜਾਊਗੀ। ਤੇ ਸਫਾਈ ਮੁਹਿੰਮ ਨੂੰ ਚਲਾਉਣ ਦਾ ਜਿਹੜਾ ਮੁੱਖ ਕਾਰਨ ਹੈਗਾ, ਉਹ ਇਹ ਆ ਕਿ ਜਿਵੇਂ ਕਿ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਸਫਾਈ ਦਾ ਬਹੁਤ ਵੱਡਾ ਜਿਹੜੀ ਅਹਿਮੀਅਤ ਦਰਸਾਈ ਗਈ ਆ, ਚਾਹੇ ਉਹ ਅੰਦਰੂਨੀ ਪਿਓਰਿਟੀ ਦੀ ਗੱਲ ਹੋਵੇ, ਚਾਹੇ ਬਾਹਰੀ ਸਾਫ਼ ਸਫਾਈ ਦੀ ਗੱਲ ਹੋਵੇ, ਚਾਹੇ ਆਪਾਂ ਗੀਤਾ ਦੀ ਗੱਲ ਕਰ ਲਈਏ, ਕੁਰਾਨ ਦੀ ਗੱਲ ਕਰ ਲਈਏ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ। ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਾ ਕਨਸੈਪਟ ਹੈਗਾ ਜਿਹੜਾ, ਇਸ ਨੂੰ ਸਿੱਖ ਕੌਮ ਅਸਲ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਲਾਗੂ ਕਰਦੀ ਆ। ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਜਿਵੇਂ ਜਿਵੇਂ ਸਫਾਈ ਦੇ ਬਾਰੇ ਸਿੱਖਿਆ ਦਿੱਤੀ ਗਈ ਆ, ਪਰ ਉਹਨਾਂ ਨੂੰ ਲੋਕ ਨਾ ਆਪਦੀ ਜ਼ਿੰਦਗੀ ਦੇ ਵਿੱਚ ਲਾਗੂ ਘੱਟ ਕਰਦੇ ਹੈਗੇ ਆ ਤੇ ਲੋੜ ਹੈਗੀ ਆ ਕਿ ਇਸ ਨੂੰ ਲਾਗੂ ਕੀਤਾ ਜਾਵੇ। ਅਸੀਂ ਇਸ ਮੁਹਿੰਮ ਦੇ ਜ਼ਰੀਏ ਜਿਹੜਾ ਇਹ ਦਰਸਾਇਆ ਕਿ ਸਾਫ਼ ਸਫਾਈ ਦੀ ਬਹੁਤ ਜ਼ਿਆਦਾ ਅਹਿਮੀਅਤ ਹੈਗੀ ਆ ਤੇ ਇਸ ਨੂੰ ਆਪਾਂ ਜਿਹੜਾ ਹੈਗਾ ਜਿੱਦਾਂ ਸਿੱਖ ਕੌਮ ਬਹੁਤ ਸ਼ਰਧਾ ਦੇ ਨਾਲ ਤੇ ਲੰਗਰ ਲਾਉਂਦੀ ਆ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੇ ਜਿਹੜਾ ਸ਼ਹੀਦੀ ਜੋੜ ਮੇਲਾ ਉਹਨੂੰ ਸਮਰਪਿਤ ਹੋ ਕੇ, ਤੇ ਬਹੁਤ ਸਾਰੀ ਗੰਦਗੀ ਆ ਜਿਹੜੀ ਉਹ ਹੋ ਵੀ ਜਾਂਦੀ ਆ, ਪਰ ਸਾਡੇ ਬਹੁਤ ਸਾਰੇ ਭਾਈ ਐਵੇਂ ਦੇ ਵੀ ਨੇ ਜਿਹੜੇ ਨਾਲ ਦੀ ਨਾਲ ਸਫਾਈ ਕਰਦੇ ਨੇ ਪਰ ਪਿੱਛੇ ਰਹਿ ਜਾਂਦੀ ਆ। ਉਸ ਜੋ ਗੰਦਗੀ ਪਿੱਛੇ ਰਹਿ ਜਾਂਦੀ ਆ, ਉਹਦਾ ਬੀੜਾ ਜਿਹੜਾ ਅੱਜ ਹੈਗਾ ਦੁਫੇੜਾ ਸਾਹਿਬ ਦੀ ਸੰਗਤ ਵੱਲੋਂ ਉਠਾਇਆ ਗਿਆ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹਾਂ ਸਫਾਈ ਵਹਾਂ ਖੁਦਾਈ, ਇੱਦਾਂ ਦੇ ਵਾਕ ਦੇ ਅਨੁਸਾਰ ਬੜਾ ਹੀ ਅੱਜ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲਿਆਂ ਦੇ ਪਵਿੱਤਰ ਸਥਾਨਾਂ ਤੋਂ ਭਰੋਸਾਏ ਸ੍ਰੀਮਾਨ ਸੰਤ ਬਾਬਾ ਕੁਲਵਿੰਦਰ ਕੌਰ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ Sri Fatehgarh Sahib ਦੀ ਧਰਤੀ ਤੇ, ਜਿੱਥੇ ਆਪਾਂ ਨੂੰ ਪਤਾ ਵੀ ਸਾਰੀ ਸੰਗਤ ਨੂੰ ਵੀ ਜੋੜ ਮੇਲਾ ਲੰਘ ਕੇ ਗਿਆ, ਤੇ ਜੋੜ ਮੇਲਾ ਲੰਘਣ ਦੇ ਕਾਰਨ ਜਦੋਂ ਆਪਣੇ ਇੱਥੇ ਅਨੇਕ ਪ੍ਰਕਾਰ ਦੇ ਲੰਗਰ ਲੱਗੇ ਹੁੰਦੇ ਨੇ, ਉਹਨਾਂ ਨੂੰ ਜਦੋਂ ਉਸ ਤੋਂ ਬਾਅਦ ਜਾਂਦੇ ਨੇ, ਭਾਵੇਂ ਕਿ ਸਾਰੇ ਲੰਗਰ ਆਪੋ ਆਪਣੀਆਂ ਸਫਾਈਆਂ ਕਰਕੇ ਜਾਂਦੇ ਨੇ, ਪਰ ਸੜਕਾਂ ਦੇ ਉੱਪਰ ਕਾਫੀ ਜ਼ਿਆਦਾ ਕੂੜਾ ਕਰਕਟ ਪਿਆ ਹੁੰਦਾ। ਇਸ ਲਈ ਜਿਹਨੂੰ ਸਫਾਈ ਕਰਨ ਦਾ ਮਤਲਬ ਕਿ ਤਹੱਈਆ ਸ੍ਰੀਮਾਨ ਸੰਤ ਬਾਬਾ ਬੀਬਾ ਕੁਲਵਿੰਦਰ ਕੌਰ ਜੀ ਉਹਨਾਂ ਵੱਲੋਂ ਉਲੀਕਿਆ ਗਿਆ, ਸਾਡੇ ਭਾਈ ਮਨਦੀਪ ਸਿੰਘ ਜੀ ਤੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ, ਜਿਸ ਦੇ ਵਿੱਚ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਵੀ ਤੁੱਛ ਜਿਹਾ ਸਹਿਯੋਗ ਕੀਤਾ ਗਿਆ। ਅੱਜ ਸਾਰਾ ਦਿਨ ਇਹਨਾਂ ਦੇ ਨਾਲ ਰਲ ਮਿਲ ਕੇ ਸਹਿਯੋਗ ਕਰਾਂਗੇ ਤੇ ਹੋਰਾਂ ਲੋਕਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਿ ਇਦਾਂ ਦੇ ਮਹਾਂਪੁਰਸ਼ਾਂ ਤੋਂ ਤੁਸੀਂ ਕਿਰਪਾ ਕਰਕੇ ਪ੍ਰੇਰਨਾ ਲਓ, ਤਾਂ ਜੋ ਅਸੀਂ ਜਿੱਥੇ ਵੀ ਕੋਈ ਕਾਰਜ ਕਰਦੇ ਹਾਂ, ਭਾਵੇਂ ਕਿ ਖੁਸ਼ੀ ਦਾ ਹੈ, ਗਮੀ ਦਾ ਹੈ, ਜਿੱਥੇ ਵੀ ਕੋਈ ਇਦਾਂ ਦਾ ਕੂੜਾ ਕਰਕਟ ਪਿਆ ਹੁੰਦਾ ਤਾਂ ਉਹਨੂੰ ਜਦੋਂ ਤੁਹਾਡਾ ਕਾਰਜ ਸੰਪੰਨ ਹੁੰਦਾ ਤਾਂ ਉਹ ਆਪਾਂ ਉੱਥੋਂ ਸਫਾਈ ਜ਼ਰੂਰ ਕਰਕੇ ਜਾਣੀ ਹੈ। ਸੋ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਿਖਿਆ। ਇਹ ਕੁਦਰਤ ਨੂੰ ਆਪਾਂ ਆਪ ਸੰਭਾਲ ਕੇ ਰੱਖਣਾ, ਨਾ ਕਿ ਕਿਸੇ ਨੇ ਸੰਭਾਲਣਾ ਆ ਕੇ, ਆਪਦੇ ਸਰੀਰ ਨੂੰ ਵੀ ਤੇ ਆਪਾਂ ਆਲੇ ਦੁਆਲੇ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਸਫਾਈ ਮੁਹਿੰਮ ਵਿੱਢੀ ਗਈ ਆ, ਜਿਹਦੇ ਵਿੱਚ ਬਾਬਾ ਰਾਮ ਸਿੰਘ ਜੀ ਗੰਡੂਆਂ ਸਾਹਿਬ ਵਾਲੇ ਦੇ ਆਸ਼ੀਰਵਾਦ ਸਦਕਾ ਤੇ ਬੀਬੀ ਕੁਲਵਿੰਦਰ ਕੌਰ ਜੀ ਦੇ ਰਹਿਨੁਮਾਈ ਦੇ ਹੇਠ ਸੰਗਤ ਵੱਲੋਂ ਜੋ ਸਫਾਈ ਦਾ ਕਾਰਜ ਆਰੰਭਿਆ ਗਿਆ, ਉਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਪਹੁੰਚੀਆਂ ਨੇ ਤੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਆ ਤੇ 29 ਤਰੀਕ ਤੋਂ 3 ਤਰੀਕ ਤੱਕ ਜਿਹੜੀ ਇਹ ਸਫਾਈ ਮੁਹਿੰਮ ਆ ਉਹ ਚਲਾਈ ਜਾਊਗੀ। ਤੇ ਸਫਾਈ ਮੁਹਿੰਮ ਨੂੰ ਚਲਾਉਣ ਦਾ ਜਿਹੜਾ ਮੁੱਖ ਕਾਰਨ ਹੈਗਾ ਉਹ ਇਹ ਆ ਕਿ ਜਿਵੇਂ ਕਿ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਸਫਾਈ ਦਾ ਬਹੁਤ ਵੱਡਾ ਜਿਹੜੀ ਅਹਿਮੀਅਤ ਦਰਸਾਈ ਗਈ ਆ, ਚਾਹੇ ਉਹ ਅੰਦਰੂਨੀ ਪਿਓਰਿਟੀ ਦੀ ਗੱਲ ਹੋਵੇ, ਚਾਹੇ ਬਾਹਰੀ ਸਾਫ਼ ਸਫਾਈ ਦੀ ਗੱਲ ਹੋਵੇ, ਚਾਹੇ ਆਪਾਂ ਗੀਤਾ ਦੀ ਗੱਲ ਕਰ ਲਈਏ, ਕੁਰਾਨ ਦੀ ਗੱਲ ਕਰ ਲਈਏ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ। ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਾ ਕਨਸੈਪਟ ਹੈਗਾ ਜਿਹੜਾ, ਇਸ ਨੂੰ ਸਿੱਖ ਕੌਮ ਅਸਲ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਲਾਗੂ ਕਰਦੀ ਆ। ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਜਿਵੇਂ ਜਿਵੇਂ ਸਫਾਈ ਦੇ ਬਾਰੇ ਸਿੱਖਿਆ ਦਿੱਤੀ ਗਈ ਆ, ਪਰ ਉਹਨਾਂ ਨੂੰ ਲੋਕ ਨਾ ਆਪਦੀ ਜ਼ਿੰਦਗੀ ਦੇ ਵਿੱਚ ਲਾਗੂ ਘੱਟ ਕਰਦੇ ਹੈਗੇ ਆ ਤੇ ਲੋੜ ਹੈਗੀ ਆ ਕਿ ਇਸ ਨੂੰ ਲਾਗੂ ਕੀਤਾ ਜਾਵੇ। ਅਸੀਂ ਇਸ ਮੁਹਿੰਮ ਦੇ ਜ਼ਰੀਏ ਜਿਹੜਾ ਇਹ ਦਰਸਾਇਆ ਕਿ ਸਾਫ਼ ਸਫਾਈ ਦੀ ਬਹੁਤ ਜ਼ਿਆਦਾ ਅਹਿਮੀਅਤ ਹੈਗੀ ਆ ਤੇ ਇਸ ਨੂੰ ਆਪਾਂ ਜਿਹੜਾ ਹੈਗਾ ਜਿੱਦਾਂ ਸਿੱਖ ਕੌਮ ਬਹੁਤ ਸ਼ਰਧਾ ਦੇ ਨਾਲ ਤੇ ਲੰਗਰ ਲਾਉਂਦੀ ਆ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੇ ਜਿਹੜਾ ਸ਼ਹੀਦੀ ਜੋੜ ਮੇਲਾ ਉਹਨੂੰ ਸਮਰਪਿਤ ਹੋ ਕੇ, ਤੇ ਬਹੁਤ ਸਾਰੀ ਗੰਦਗੀ ਆ ਜਿਹੜੀ ਉਹ ਹੋ ਵੀ ਜਾਂਦੀ ਆ, ਪਰ ਸਾਡੇ ਬਹੁਤ ਸਾਰੇ ਭਾਈ ਐਵੇਂ ਦੇ ਵੀ ਨੇ ਜਿਹੜੇ ਨਾਲ ਦੀ ਨਾਲ ਸਫਾਈ ਕਰਦੇ ਨੇ ਪਰ ਪਿੱਛੇ ਰਹਿ ਜਾਂਦੀ ਆ। ਉਸ ਜੋ ਗੰਦਗੀ ਪਿੱਛੇ ਰਹਿ ਜਾਂਦੀ ਆ, ਉਹਦਾ ਬੀੜਾ ਜਿਹੜਾ ਅੱਜ ਹੈਗਾ ਦੁਫੇੜਾ ਸਾਹਿਬ ਦੀ ਸੰਗਤ ਵੱਲੋਂ ਉਠਾਇਆ ਗਿਆ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹਾਂ ਸਫਾਈ ਵਹਾਂ ਖੁਦਾਈ, ਇਦਾਂ ਦੇ ਵਾਕ ਦੇ ਅਨੁਸਾਰ ਬੜਾ ਹੀ ਅੱਜ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲਿਆਂ ਦੇ ਪਵਿੱਤਰ ਸਥਾਨਾਂ ਤੋਂ ਵਰੋਸਾਏ ਸ੍ਰੀਮਾਨ ਸੰਤ ਬਾਬਾ ਕੁਲਵਿੰਦਰ ਕੌਰ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ Sri Fatehgarh Sahib ਦੀ ਧਰਤੀ ਤੇ ਜਿੱਥੇ ਆਪਾਂ ਨੂੰ ਪਤਾ ਵੀ ਸਾਰੀ ਸੰਗਤ ਨੂੰ ਵੀ ਜੋੜ ਮੇਲਾ ਲੰਘ ਕੇ ਗਿਆ, ਤੇ ਜੋੜ ਮੇਲਾ ਲੰਘਣ ਦੇ ਕਾਰਨ ਜਦੋਂ ਆਪਣੇ ਇੱਥੇ ਅਨੇਕ ਪ੍ਰਕਾਰ ਦੇ ਲੰਗਰ ਲੱਗੇ ਹੁੰਦੇ ਨੇ, ਉਹਨਾਂ ਨੂੰ ਜਦੋਂ ਉਸ ਤੋਂ ਬਾਅਦ ਜਾਂਦੇ ਨੇ, ਭਾਵੇਂ ਕਿ ਸਾਰੇ ਲੰਗਰ ਆਪੋ ਆਪਣੀਆਂ ਸਫਾਈਆਂ ਕਰਕੇ ਜਾਂਦੇ ਨੇ, ਪਰ ਸੜਕਾਂ ਦੇ ਉੱਪਰ ਕਾਫੀ ਜ਼ਿਆਦਾ ਕੂੜਾ ਕਰਕਟ ਪਿਆ ਹੁੰਦਾ। ਇਸ ਲਈ ਜਿਹਨੂੰ ਸਫਾਈ ਕਰਨ ਦਾ ਮਤਲਬ ਕਿ ਤਹੱਈਆ ਸ਼੍ਰੀਮਾਨ ਸੰਤ ਬਾਬਾ ਬੀਬਾ ਕੁਲਵਿੰਦਰ ਕੌਰ ਜੀ ਉਹਨਾਂ ਵੱਲੋਂ ਉਲੀਕਿਆ ਗਿਆ, ਸਾਡੇ ਭਾਈ ਮਨਦੀਪ ਸਿੰਘ ਜੀ ਤੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ, ਜਿਸ ਦੇ ਵਿੱਚ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਵੀ ਤੁੱਛ ਜਿਹਾ ਸਹਿਯੋਗ ਕੀਤਾ ਗਿਆ। ਅੱਜ ਸਾਰਾ ਦਿਨ ਇਹਨਾਂ ਦੇ ਨਾਲ ਰਲ ਮਿਲ ਕੇ ਸਹਿਯੋਗ ਕਰਾਂਗੇ ਤੇ ਹੋਰਾਂ ਲੋਕਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਿ ਇੱਦਾਂ ਦੇ ਮਹਾਂਪੁਰਸ਼ਾਂ ਤੋਂ ਤੁਸੀਂ ਕਿਰਪਾ ਕਰਕੇ ਪ੍ਰੇਰਨਾ ਲਓ, ਤਾਂ ਜੋ ਅਸੀਂ ਜਿੱਥੇ ਵੀ ਕੋਈ ਕਾਰਜ ਕਰਦੇ ਹਾਂ, ਭਾਵੇਂ ਕਿ ਖੁਸ਼ੀ ਦਾ ਹੈ, ਗਮੀ ਦਾ ਹੈ, ਜਿੱਥੇ ਵੀ ਕੋਈ ਇੱਦਾਂ ਦਾ ਕੂੜਾ ਕਰਕਟ ਪਿਆ ਹੁੰਦਾ ਤਾਂ ਉਹਨੂੰ ਜਦੋਂ ਤੁਹਾਡਾ ਕਾਰਜ ਸੰਪੰਨ ਹੁੰਦਾ ਤਾਂ ਉਹ ਆਪਾਂ ਉੱਥੋਂ ਸਫਾਈ ਜ਼ਰੂਰ ਕਰਕੇ ਜਾਣੀ ਹੈ। ਸੋ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਿਖਿਆ, ਇਹ ਕੁਦਰਤ ਨੂੰ ਆਪਾਂ ਆਪ ਸੰਭਾਲ ਕੇ ਰੱਖਣਾ, ਨਾ ਕਿ ਕਿਸੇ ਨੇ ਸੰਭਾਲਣਾ ਆ ਕੇ, ਆਪਦੇ ਸਰੀਰ ਨੂੰ ਵੀ ਤੇ ਆਪਾਂ ਆਲੇ ਦੁਆਲੇ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਸਫਾਈ ਮੁਹਿੰਮ ਵਿੱਢੀ ਗਈ ਆ, ਜਿਹਦੇ ਵਿੱਚ ਬਾਬਾ ਰਾਮ ਸਿੰਘ ਜੀ ਗੰਡੂਆਂ ਸਾਹਿਬ ਵਾਲੇ ਦੇ ਆਸ਼ੀਰਵਾਦ ਸਦਕਾ ਤੇ ਬੀਬੀ ਕੁਲਵਿੰਦਰ ਕੌਰ ਜੀ ਦੇ ਰਹਿਨੁਮਾਈ ਦੇ ਹੇਠ ਸੰਗਤ ਵੱਲੋਂ ਜੋ ਸਫਾਈ ਦਾ ਕਾਰਜ ਆਰੰਭਿਆ ਗਿਆ, ਉਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਪਹੁੰਚੀਆਂ ਨੇ ਤੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਆ ਤੇ 29 ਤਰੀਕ ਤੋਂ 3 ਤਰੀਕ ਤੱਕ ਜਿਹੜੀ ਇਹ ਸਫਾਈ ਮੁਹਿੰਮ ਆ ਉਹ ਚਲਾਈ ਜਾਊਗੀ। ਤੇ ਸਫਾਈ ਮੁਹਿੰਮ ਨੂੰ ਚਲਾਉਣ ਦਾ ਜਿਹੜਾ ਮੁੱਖ ਕਾਰਨ ਹੈਗਾ ਉਹ ਇਹ ਆ ਕਿ ਜਿਵੇਂ ਕਿ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਸਫਾਈ ਦਾ ਬਹੁਤ ਵੱਡਾ ਜਿਹੜੀ ਅਹਿਮੀਅਤ ਦਰਸਾਈ ਗਈ ਆ, ਚਾਹੇ ਉਹ ਅੰਦਰੂਨੀ ਪਿਓਰਿਟੀ ਦੀ ਗੱਲ ਹੋਵੇ, ਚਾਹੇ ਬਾਹਰੀ ਸਾਫ਼ ਸਫਾਈ ਦੀ ਗੱਲ ਹੋਵੇ, ਚਾਹੇ ਆਪਾਂ ਗੀਤਾ ਦੀ ਗੱਲ ਕਰ ਲਈਏ, ਕੁਰਾਨ ਦੀ ਗੱਲ ਕਰ ਲਈਏ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ। ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਾ ਕਨਸੈਪਟ ਹੈਗਾ ਜਿਹੜਾ, ਇਸ ਨੂੰ ਸਿੱਖ ਕੌਮ ਅਸਲ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਲਾਗੂ ਕਰਦੀ ਆ। ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਜਿਵੇਂ ਜਿਵੇਂ ਸਫਾਈ ਦੇ ਬਾਰੇ ਸਿੱਖਿਆ ਦਿੱਤੀ ਗਈ ਆ, ਪਰ ਉਹਨਾਂ ਨੂੰ ਲੋਕ ਨਾ ਆਪਦੀ ਜ਼ਿੰਦਗੀ ਦੇ ਵਿੱਚ ਲਾਗੂ ਘੱਟ ਕਰਦੇ ਹੈਗੇ ਆ ਤੇ ਲੋੜ ਹੈਗੀ ਆ ਕਿ ਇਸ ਨੂੰ ਲਾਗੂ ਕੀਤਾ ਜਾਵੇ। ਅਸੀਂ ਇਸ ਮੁਹਿੰਮ ਦੇ ਜ਼ਰੀਏ ਜਿਹੜਾ ਇਹ ਦਰਸਾਇਆ ਕਿ ਸਾਫ਼ ਸਫਾਈ ਦੀ ਬਹੁਤ ਜ਼ਿਆਦਾ ਅਹਿਮੀਅਤ ਹੈਗੀ ਆ ਤੇ ਇਸ ਨੂੰ ਆਪਾਂ ਜਿਹੜਾ ਹੈਗਾ ਜਿੱਦਾਂ ਸਿੱਖ ਕੌਮ ਬਹੁਤ ਸ਼ਰਧਾ ਦੇ ਨਾਲ ਤੇ ਲੰਗਰ ਲਾਉਂਦੀ ਆ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੇ ਜਿਹੜਾ ਸ਼ਹੀਦੀ ਜੋੜ ਮੇਲਾ ਉਹਨੂੰ ਸਮਰਪਿਤ ਹੋ ਕੇ, ਤੇ ਬਹੁਤ ਸਾਰੀ ਗੰਦਗੀ ਆ ਜਿਹੜੀ ਉਹ ਹੋ ਵੀ ਜਾਂਦੀ ਆ, ਪਰ ਸਾਡੇ ਬਹੁਤ ਸਾਰੇ ਭਾਈ ਐਵੇਂ ਦੇ ਵੀ ਨੇ ਜਿਹੜੇ ਨਾਲ ਦੀ ਨਾਲ ਸਫਾਈ ਕਰਦੇ ਨੇ ਪਰ ਪਿੱਛੇ ਰਹਿ ਜਾਂਦੀ ਆ। ਉਸ ਜੋ ਗੰਦਗੀ ਪਿੱਛੇ ਰਹਿ ਜਾਂਦੀ ਆ, ਉਹਦਾ ਬੀੜਾ ਜਿਹੜਾ ਅੱਜ ਹੈਗਾ ਦੁਫੇੜਾ ਸਾਹਿਬ ਦੀ ਸੰਗਤ ਵੱਲੋਂ ਉਠਾਇਆ ਗਿਆ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹਾਂ ਸਫਾਈ ਵਹਾਂ ਖੁਦਾਈ, ਇੱਦਾਂ ਦੇ ਵਾਕ ਦੇ ਅਨੁਸਾਰ ਬੜਾ ਹੀ ਅੱਜ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲਿਆਂ ਦੇ ਪਵਿੱਤਰ ਸਥਾਨਾਂ ਤੋਂ ਭਰੋਸਾਏ ਸ੍ਰੀਮਾਨ ਸੰਤ ਬਾਬਾ ਕੁਲਵਿੰਦਰ ਕੌਰ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ Sri Fatehgarh Sahib ਦੀ ਧਰਤੀ ਤੇ, ਜਿੱਥੇ ਆਪਾਂ ਨੂੰ ਪਤਾ ਵੀ ਸਾਰੀ ਸੰਗਤ ਨੂੰ ਵੀ ਜੋੜ ਮੇਲਾ ਲੰਘ ਕੇ ਗਿਆ, ਤੇ ਜੋੜ ਮੇਲਾ ਲੰਘਣ ਦੇ ਕਾਰਨ ਜਦੋਂ ਆਪਣੇ ਇੱਥੇ ਅਨੇਕ ਪ੍ਰਕਾਰ ਦੇ ਲੰਗਰ ਲੱਗੇ ਹੁੰਦੇ ਨੇ, ਉਹਨਾਂ ਨੂੰ ਜਦੋਂ ਉਸ ਤੋਂ ਬਾਅਦ ਜਾਂਦੇ ਨੇ, ਭਾਵੇਂ ਕਿ ਸਾਰੇ ਲੰਗਰ ਆਪੋ ਆਪਣੀਆਂ ਸਫਾਈਆਂ ਕਰਕੇ ਜਾਂਦੇ ਨੇ, ਪਰ ਸੜਕਾਂ ਦੇ ਉੱਪਰ ਕਾਫੀ ਜ਼ਿਆਦਾ ਕੂੜਾ ਕਰਕਟ ਪਿਆ ਹੁੰਦਾ। ਇਸ ਲਈ ਜਿਹਨੂੰ ਸਫਾਈ ਕਰਨ ਦਾ ਮਤਲਬ ਕਿ ਤਹੱਈਆ ਸ੍ਰੀਮਾਨ ਸੰਤ ਬਾਬਾ ਬੀਬਾ ਕੁਲਵਿੰਦਰ ਕੌਰ ਜੀ ਉਹਨਾਂ ਵੱਲੋਂ ਉਲੀਕਿਆ ਗਿਆ, ਸਾਡੇ ਭਾਈ ਮਨਦੀਪ ਸਿੰਘ ਜੀ ਤੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ, ਜਿਸ ਦੇ ਵਿੱਚ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਵੀ ਤੁੱਛ ਜਿਹਾ ਸਹਿਯੋਗ ਕੀਤਾ ਗਿਆ। ਅੱਜ ਸਾਰਾ ਦਿਨ ਇਹਨਾਂ ਦੇ ਨਾਲ ਰਲ ਮਿਲ ਕੇ ਸਹਿਯੋਗ ਕਰਾਂਗੇ ਤੇ ਹੋਰਾਂ ਲੋਕਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਿ ਇਦਾਂ ਦੇ ਮਹਾਂਪੁਰਸ਼ਾਂ ਤੋਂ ਤੁਸੀਂ ਕਿਰਪਾ ਕਰਕੇ ਪ੍ਰੇਰਨਾ ਲਓ, ਤਾਂ ਜੋ ਅਸੀਂ ਜਿੱਥੇ ਵੀ ਕੋਈ ਕਾਰਜ ਕਰਦੇ ਹਾਂ, ਭਾਵੇਂ ਕਿ ਖੁਸ਼ੀ ਦਾ ਹੈ, ਗਮੀ ਦਾ ਹੈ, ਜਿੱਥੇ ਵੀ ਕੋਈ ਇਦਾਂ ਦਾ ਕੂੜਾ ਕਰਕਟ ਪਿਆ ਹੁੰਦਾ ਤਾਂ ਉਹਨੂੰ ਜਦੋਂ ਤੁਹਾਡਾ ਕਾਰਜ ਸੰਪੰਨ ਹੁੰਦਾ ਤਾਂ ਉਹ ਆਪਾਂ ਉੱਥੋਂ ਸਫਾਈ ਜ਼ਰੂਰ ਕਰਕੇ ਜਾਣੀ ਹੈ। ਸੋ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਿਖਿਆ, ਇਹ ਕੁਦਰਤ ਨੂੰ ਆਪਾਂ ਆਪ ਸੰਭਾਲ ਕੇ ਰੱਖਣਾ, ਨਾ ਕਿ ਕਿਸੇ ਨੇ ਸੰਭਾਲਣਾ ਆ ਕੇ, ਆਪਦੇ ਸਰੀਰ ਨੂੰ ਵੀ ਤੇ ਆਪਾਂ ਆਲੇ ਦੁਆਲੇ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।